ਨੇ ਮੈਨੂੰ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦਸ਼ਮਨੀ ਹੈਗੇ ਇੱਕ ਦੂਜੇ ਦੇ ਨਾ ਸੀ ਕਿਸੇ ਤੋਂ ਕੁਝ ਲੈਣਾ ਹਾਂਜੀ ਹਾਂਜੀ ਉਹ ਕੋਈ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ ਚ ਬੈਠ ਕੇ ਨਹੀਂ ਸੁਣ ਸਕਦੇ ਹੋਰ ਬਹੁਤ ਕੰਮ ਆ ਬਾਈ ਚੰਗਾ ਭਲਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰਨ ਦਾ ਹੈ ਬਾਬਾ ਜੀ ਮਾਤੇ ਬਾਈ ਦੱਸ ਮੈਨੂੰ ਇੱਕ ਗੱਲ ਦੱਸ ਇਹ ਇੱਕ ਨਾ 10 ਮਿੰਟਾਂ ਦਾ ਆਖਾਂ ਦਾ ਸੁਆਦ ਕੀ ਮਿਲਦਾ ਨਾ ਮਾਚਮੁਕਲਾ ਆ ਗਿਆ ਸੀ ਸਾਨੂੰ ਪਤਾ ਇਸ ਗੱਲ ਦਾ ਭੈਣ ਅਸੀਂ ਦੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਤਾਂ ਆਪ ਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋ ਜਾਣੇ ਨਸ਼ਾ ਤੇ ਇੱਕ ਇਹ ਕੰਮ ਇਹੋ ਜੀ ਚੀਜ਼ ਆ ਜਿਹੜੇ ਘਰ ਪਟ ਦਿੰਦੇ ਆ ਹਾਂਜੀ ਬਾਬਾ ਜੀ ਤੁਸੀਂ ਨਾ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬਰਨ ਆਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਦੇ ਕਰਕੇ ਤੁਰੇ ਫਿਰਦੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁੱਖਦਾ ਦੇ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਲਤ ਰਾਹ ਤੇ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਭੈਣੇ ਉਹ ਆਸ਼ਕ ਬਣ ਗਏ ਨਾ ਸਿਰੇ ਤੇ ਹਾਂਜੀ ਹਾਂਜੀ ਦੇਖੋ ਉਹਨਾਂ ਨੂੰ ਕਿੰਨਾ ਦੁੱਖ ਦੇਣਗੇ ਆ ਹਾਂਜੀ ਹਾਂਜੀ ਤੇ ਤੁਸੀਂ ਵੀ ਭਾਈ ਸੋਚੋ ਇਹਨਾਂ ਗੱਲਾਂ ਬਾਰੇ ਕੀ ਰੱਖਿਆ ਕਰਕੇ ਦੇਖੋ ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੋਸ਼ਮਣੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਜਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਹਣਾ ਜਾ ਪਾ ਯਾਰ ਉਹ ਗੱਲਾਂ ਪਰ ਮੰਨਦੇ ਆ ਠੀਕ ਆ ਇਹਦੇ ਚ ਕਮਾਈ ਤਾਂ ਹੈ ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਆ ਵਾ ਹਾਂਜੀ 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 ਇੱਥੇ ਕੋਈ ਬੰਦਾ ਜਾਉਂਦਾ ਨਹੀਂ ਰਿਆ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਂ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਪਰ ਤੁਸੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਨਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚੋਂ 90 ਲੋਕ ਇਹ ਕਹਿਣਗੇ ਸ਼ੁਕਰ ਆ ਪਾਰੀ ਸੀਗਾ ਦੁਨੀਆ ਤੇ ਮਰ ਗਏ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਆਪਦਾ ਕੋਈ ਨਾ ਭਣੇ ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦਸ਼ਮਣ ਨਹੀਂ ਜਿਆਸੀ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆਂ ਵੀ ਅਸੀਂ ਠਰਕੀ ਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭਣੇ ਦੱਸ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਆ ਸੀ ਕਿ ਬਾਪ ਪੈਂਦਾ ਹੈ ਹਾਂ ਬਾਪ ਪੈਂਦਾ ਹਾਂ ਇਸ ਕਰਕੇ ਅਸਰਦਗੋਈ ਤਾਂ ਗੱਲ ਹੁੰਦੀ ਆ ਤੁਸੀਂ ਜੇ ਤੁਹਾਨੂੰ ਕਿਸੇ ਚੰਪੀ ਨੇ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਫ੍ਰੀ ਕਰਾਂਗੇ ਜੀ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ ਕੋਈ ਤੰਗੀ ਤਰਸੀ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਾਦੇ ਆਸਤੇ ਆ ਲੋਕਾਂ ਆਸਤੇ ਆ ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ ਅਸੀਂ ਘਰ ਦੇ ਆਸਤੇ ਨਹੀਂ ਆਪਦੇ ਮਾਪਿਓ ਭੈਣਾ ਭਰਾਵਾਂ ਉੱਤੇ ਨਹੀਂ ਜਾਂਦੇ ਅਸੀਂ ਅਸੀਂ ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ